Dhart Suhavi channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਅਕਸਰ ਅਸੀਂ ਇਸ ਚੈਨਲ ਤੋਂ ਖੇਤੀ ਦੇ ਵਿੱਚ ਜਿਹੜੀ ਸਫਲਤਾ, ਉਹਦੀਆਂ ਕਹਾਣੀਆਂ ਤੁਹਾਡੇ ਸਨਮੁਖ ਪੇਸ਼ ਕਰਦੇ ਹਾਂ, ਪਰ ਅੱਜ ਅਸੀਂ ਤੁਹਾਨੂੰ ਦੋ ਅਜਿਹੀਆਂ ਕਹਾਣੀਆਂ ਦੱਸਣੀਆਂ ਨੇ ਜਿੱਥੇ ਖੇਤੀ ਬੁਰੀ ਤਰ੍ਹਾਂ ਫੇਲ ਹੋਈ ਹੈ। ਸੋ ਤੁਹਾਨੂੰ ਅੱਜ ਅਸੀਂ ਦੋ ਦੇਸ਼ਾਂ 'ਚ ਲੈ ਕੇ ਚੱਲਦੇ ਹਾਂ ਜਿੱਥੇ ਸਰਕਾਰਾਂ ਨੇ ਪਹਿਲਾਂ ਖੇਤੀ ਸ਼ੁਰੂ ਕੀਤੀ, ਪਰ ਉਹਨਾਂ ਦੀਆਂ ਗਲਤ ਨੀਤੀਆਂ ਕਰਕੇ ਉੱਥੇ ਖੇਤੀ ਬੁਰੀ ਤਰ੍ਹਾਂ ਫੇਲ ਹੋਈ। ਤੇ ਇਸ ਵੀਡੀਓ ਨੂੰ ਤੁਸੀਂ ਅਖੀਰ ਤੱਕ ਜ਼ਰੂਰ ਦੇਖਣਾ, ਕਿਉਂਕਿ ਇਹਨਾਂ ਗਲਤੀਆਂ ਤੋਂ ਆਪਾਂ Panjaab ਦੇ ਜਿਹੜੇ ਫਾਰਮਰ ਨੇ ਉਹ ਕੀ ਸਿੱਖ ਸਕਦੇ ਨੇ, ਇਹਦੇ ਬਾਰੇ ਵੀ ਗੱਲ ਕਰਨੀ ਹੈ। ਸੋ ਆਓ ਦੇਖੀਏ ਕਿ ਇਹਨਾਂ ਦੇਸ਼ਾਂ 'ਚ ਕੀ ਹੋਇਆ ਤੇ ਅਸੀਂ ਇਹਦੇ ਤੋਂ ਕੀ ਸਿੱਖ ਸਕਦੇ ਹਾਂ। ਧਰਤੀ ਉੱਪਰ ਮੌਜੂਦ ਕੋਈ ਵੀ ਛੱਪੜ ਹੋਵੇ, ਨਦੀ ਹੋਵੇ, ਦਰਿਆ ਹੋਵੇ, ਜਦੋਂ ਸੁੱਕਦਾ ਹੈ ਤਾਂ ਸਾਨੂੰ ਨਜ਼ਰ ਹੀ ਪੈ ਜਾਂਦਾ ਹੈ। ਸੋ ਸਾਨੂੰ ਝੱਟ ਪਤਾ ਲੱਗ ਜਾਂਦਾ ਹੈ ਕਿ ਪਾਣੀ ਦੀ ਸਮੱਸਿਆ ਖੜ੍ਹੀ ਹੋ ਗਈ ਹੈ। ਪਰ ਜਿਹੜਾ ਧਰਤੀ ਹੇਠਾਂ ਪਾਣੀ ਹੈ ਉਹ ਸਾਨੂੰ ਦੀਂਹਦਾ ਨਹੀਂ ਹੈ। ਸੋ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਕਿੰਨਾ ਕੁ ਬਚਿਆ, ਕਿੰਨਾ ਕੁ ਵਰਤਿਆ ਗਿਆ। ਸਿਰਫ ਕਿਸਾਨਾਂ ਨੂੰ ਜ਼ਰੂਰ ਪਤਾ ਹੁੰਦਾ ਹੈ ਕਿ ਜਦੋਂ ਉਹਨਾਂ ਨੂੰ ਆਪਣੇ ਜਿਹੜੇ ਟਿਊਬਵੈੱਲ ਹੈਗੇ ਆ ਜਾਂ ਜਿਹੜੇ ਬੋਰ ਡੂੰਘੇ ਕਰਨੇ ਪੈਂਦੇ ਆ, ਤਾਂ ਉਹਨਾਂ ਨੂੰ ਅੰਦਾਜ਼ਾ ਹੋ ਜਾਂਦਾ ਹੈ ਕਿ ਪਾਣੀ ਦਾ ਜਿਹੜਾ ਪੱਧਰ ਉਹ ਹੇਠਾਂ ਜਾ ਰਿਹਾ, ਪਰ ਪਾਣੀ ਬਚਿਆ ਕਿੰਨਾ ਕੁ ਹੈ ਇਹਦੇ ਬਾਰੇ ਉਹਨਾਂ ਨੂੰ ਵੀ ਕੋਈ ਬਹੁਤਾ ਪਤਾ ਨਹੀਂ ਹੁੰਦਾ। ਸੋ ਜੇ ਆਪਾਂ ਦੁਨੀਆ 'ਚ ਦੇਖੀਏ ਤਾਂ ਦੁਨੀਆ ਦੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਬਹੁਤ ਸਾਰੇ ਜਲ ਭੰਡਾਰ ਨੇ ਧਰਤੀ ਹੇਠਾਂ, ਜਿਨ੍ਹਾਂ 'ਚੋਂ ਇੱਕ ਆਪਣੀ ਧਰਤੀ ਹੇਠਾਂ ਵੀ ਹੈਗਾ। ਸੋ ਜਿਹੜੇ Panjaab ਦਾ ਏਰੀਆ, ਹਰਿਆਣੇ ਦਾ ਏਰੀਆ ਤੇ pakistan ਦਾ Panjaab ਹੈ, ਇਹ ਸਾਰੇ ਏਰੀਆ ਦੇ ਵਿੱਚ ਇੱਕ aquifer ਹੈਗਾ, ਜਲ ਭੰਡਾਰ ਜਿਹਨੂੰ ਕਹਿੰਦੇ ਨੇ। ਪਰ ਇਹ ਜਲ ਭੰਡਾਰ ਕੋਈ ਬਹੁਤਾ ਵੱਡਾ ਨਹੀਂ ਹੈਗਾ। ਜਦੋਂ ਆਪਾਂ ਕੰਪੇਅਰ ਕਰਦੇ ਹਾਂ ਆਸਟ੍ਰੇਲੀਆ ਦੇ ਜਲ ਭੰਡਾਰ ਨਾਲ ਜਾਂ ਦੱਖਣੀ ਅਮਰੀਕਾ ਦੇ ਜਲ ਭੰਡਾਰ ਨਾਲ, ਅਰੇਬੀਅਨ ਜਲ ਭੰਡਾਰ ਜਾਂ ਜਿਹੜਾ ਅਫਰੀਕਾ ਦੇ ਵਿੱਚ ਮੌਜੂਦ ਹੈਗਾ, ਤਾਂ ਸਾਡੇ ਜਲ ਭੰਡਾਰ ਦੀ ਜਿਹੜੀ ਉਹ 'ਚ ਪਾਣੀ ਦੀ ਮਾਤਰਾ ਹੈ ਉਹ ਬਹੁਤ ਥੋੜ੍ਹੀ ਹੈ। ਇੱਕ ਅੰਦਾਜ਼ਾ ਹੈਗਾ ਹੈ ਕਿ ਇਹ ਜਿਹੜੀ ਸਾਡੀ ਧਰਤੀ ਹੈ ਇਹਦੇ ਹੇਠਾਂ 1000 ਘਣ ਕਿਲੋਮੀਟਰ, ਸੋ ਜਿਹੜਾ ਪਾਣੀ ਦੀ ਮਾਤਰਾ ਉਹ ਘਣ ਕਿਲੋਮੀਟਰ 'ਚ ਮਾਪੀ ਜਾਂਦੀ ਹੈ, ਸੋ kilometre by kilometre by kilometre. ਸੋ ਸਾਡੀ ਧਰਤੀ ਹੇਠਾਂ 1000 ਕੁ ਘਣ ਕਿਲੋਮੀਟਰ ਪਾਣੀ ਹੈ, ਜਿਹੜਾ ਕਿ ਬਹੁਤ ਥੋੜ੍ਹਾ ਹੈ। ਸੋ ਅੱਜ ਆਪਾਂ ਦੇਖਦੇ ਹਾਂ ਕਿ ਇਹ ਜਿਹੜੇ ਜ਼ਮੀਨ ਦੇ ਪਾਣੀ ਦੀ ਕੀ ਕਹਾਣੀ ਹੈ। ਦੁਨੀਆ ਦੇ ਵਿੱਚ ਸਭ ਤੋਂ ਵੱਧ ਜਿਹੜਾ ਜ਼ਮੀਨ ਚੋਂ ਪਾਣੀ ਖਿੱਚਦਾ ਉਹ ਹੈਗਾ ਭਾਰਤ। ਪਹਿਲੇ ਨੰਬਰ ਤੇ ਭਾਰਤ ਹੈ, ਦੂਜੇ ਨੰਬਰ ਤੇ ਹੈਗਾ ਅਮਰੀਕਾ, ਤੀਜੇ ਨੰਬਰ ਤੇ ਚੀਨ ਤੇ ਚੌਥੇ ਨੰਬਰ ਤੇ ਹੈਗਾ pakistan. ਸੋ ਹੁਣ ਆਪਾਂ ਚੱਲਦੇ ਹਾਂ, ਦੇਖਦੇ ਹਾਂ ਕਿ ਉਹ ਦੋ ਦੇਸ਼ ਜਿੱਥੇ ਅੰਨ੍ਹੇਵਾਹ ਪਾਣੀ ਖਿੱਚਿਆ ਗਿਆ ਤੇ ਉਹਦੇ ਨਾਲ ਹੋਇਆ ਕੀ ਹੈ। ਸੋ ਸਭ ਤੋਂ ਪਹਿਲਾਂ ਚੱਲਦੇ ਹਾਂ ਅਮਰੀਕਾ ਦੇ ਵਿੱਚ। ਸੋ ਅਮਰੀਕਾ ਦੁਨੀਆ ਦਾ ਸਭ ਤੋਂ ਵਿਕਸਿਤ ਦੇਸ਼, ਜਿਹੜਾ ਕਿ ਹਰ ਇੱਕ ਜਿਹੜਾ ਫੈਸਲਾ ਉਹ ਸੋਚ ਸਮਝ ਕੇ ਲੈਂਦਾ ਹੈ, ਪਰ ਪਾਣੀ ਨੂੰ ਵਰਤਣ ਦੇ ਮਾਮਲੇ 'ਚ, ਜ਼ਮੀਨੀ ਪਾਣੀ ਨੂੰ ਵਰਤਣ ਦੇ ਮਾਮਲੇ 'ਚ ਉਹਨਾਂ ਨੇ ਇੱਕ ਬਹੁਤ ਵੱਡੀ ਕੁਤਾਹੀ ਕੀਤੀ ਹੈ। ਤੇ ਇਹ ਜਿਹੜੀ ਗੱਲਬਾਤ ਸ਼ੁਰੂ ਹੋਈ ਹੈ 1930-35 ਤੋਂ। ਸੋ ਅਮਰੀਕਾ ਦੇ ਜੇ ਤੁਸੀਂ ਬਿਲਕੁਲ ਸੈਂਟਰ 'ਚ ਦੇਖੋ ਤਾਂ ਉਹਨਾਂ ਦੇ ਕੁਝ ਸੂਬੇ ਨੇ, ਉਹਨਾਂ ਦੇ ਹੇਠਾਂ ਇੱਕ ਬਹੁਤ ਵੱਡਾ ਜਲ ਭੰਡਾਰ ਆ ਤੇ ਉਸ ਜਲ ਭੰਡਾਰ ਦਾ ਨਾਂ ਹੈਗਾ ਓਗਾਲਾਲਾ। ਸੋ ਜਿਹੜੀਆਂ ਸਟੇਟਾਂ ਹੈਗੀਆਂ, ਸਾਊਥ ਡਕੋਟਾ ਹੋ ਗਿਆ, ਕੈਂਸਸ ਹੋ ਗਿਆ, ਟੈਕਸਸ ਤੱਕ ਇਹ ਜਲ ਭੰਡਾਰ ਮੌਜੂਦ ਹੈ। ਸੋ 1930-35 ਤੋਂ ਬਾਅਦ 'ਚ ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਹੇਠਾਂ ਪਾਣੀ ਹੈਗਾ ਤਾਂ ਉਹਨਾਂ ਨੇ ਹੌਲੀ-ਹੌਲੀ ਟਿਊਬਵੈੱਲਸ ਲਾਉਣੇ ਸ਼ੁਰੂ ਕੀਤੇ। 1930-35 ਚ ਕੁਛ ਕੁ ਸੈਂਕੜੇ ਟਿਊਬਵੈੱਲ ਸੀਗੇ, ਪਰ 1970 ਤੱਕ ਆਉਂਦੇ ਆਉਂਦੇ 30-35 ਸਾਲ ਦੇ ਵਿੱਚ 2 ਲੱਖ ਟਿਊਬਵੈੱਲ ਇਸ ਸਾਰੇ ਇਲਾਕੇ 'ਚ ਲੱਗ ਗਏ। ਸੋ ਟਿਊਬਵੈੱਲ ਦੇ ਨਾਲ ਪਾਣੀ ਵਰਤਿਆ ਜਾਣ ਲੱਗਿਆ, ਫਸਲਾਂ ਜਿਹੜੀਆਂ ਉਹ ਚਾਰੇ ਪਾਸੇ ਲਹਿਰਾਂ ਬਹਿਰਾਂ ਹੋ ਗਈਆਂ। ਇਹ ਜਿਹੜਾ ਸਾਰਾ ਇਲਾਕਾ ਹੈਗਾ, ਇਹ ਕਣਕ ਜਿਹੜਾ ਪ੍ਰੋਡਿਊਸ ਕਰਨ ਦੇ ਵਿੱਚ ਕਾਫੀ ਮਸ਼ਹੂਰ ਹੈ। ਸੋ ਅਮਰੀਕਾ ਨੇ ਉਹਨਾਂ ਸਾਲਾਂ ਦੇ ਵਿੱਚ ਦੁਨੀਆ ਦੇ ਵਿੱਚ ਜਿਹੜਾ ਕਣਕ ਪ੍ਰੋਡਿਊਸ ਕਰਨ ਦੇ ਵਿੱਚ ਆਪਦਾ ਝੰਡਾ ਗੱਡਿਆ ਤੇ ਬਹੁਤ ਸਾਰੀ ਜਿਹੜੀ ਕਣਕ ਹੈ ਦੇਸ਼ ਤੋਂ ਬਾਹਰ ਭੇਜੀ। ਸੋ ਕਿਸਾਨ ਖੁਸ਼, ਦੇਸ਼ ਖੁਸ਼, ਚਾਰੇ ਪਾਸੇ ਪੂਰੀ ਖੁਸ਼ਹਾਲੀ। ਪਰ ਹੌਲੀ-ਹੌਲੀ ਇਹ ਪਤਾ ਲੱਗਿਆ ਕਿ ਜਿਹੜਾ ਉਹ ਪਾਣੀ ਹੇਠੋਂ ਵਰਤ ਰਹੇ ਸੀ, ਉਹ ਪਾਣੀ ਹੌਲੀ-ਹੌਲੀ ਖਤਮ ਹੋਣ ਲੱਗ ਗਿਆ। ਖਾਸ ਕਰਕੇ ਜਿਹੜਾ ਟੈਕਸਸ ਦੇ ਇਲਾਕੇ ਸੀ, ਉਹਨਾਂ ਦੇ ਵਿੱਚ 1970 ਤੱਕ ਜਾਂਦੇ ਜਾਂਦੇ ਕੁਛ ਜਿਹੜੇ ਬੋਰ ਹੈ ਉਹ ਸੁੱਕ ਗਏ। ਸੋ ਹੁਣ ਜਦੋਂ ਪਾਣੀ ਨਹੀਂ ਨਿਕਲ ਰਿਹਾ ਹੇਠੋਂ ਤਾਂ ਫਿਰ ਫਸਲਾਂ ਕਾਹਦੀਆਂ ਹੋਣੀਆਂ? ਸੋ ਹੌਲੀ-ਹੌਲੀ ਜਿਹੜੀ ਇਹ ਸਟੋਰੀ ਇੰਨੀ ਜ਼ਿਆਦਾ ਦੁਖਦਾਈ ਬਣਨ ਲੱਗੀ ਕਿ ਅਮਰੀਕੀ ਸਰਕਾਰ ਨੂੰ ਇਹ ਸੋਚਣਾ ਪੈ ਗਿਆ ਵੀ ਇਹ ਅਸੀਂ ਕਰ ਕੀ ਬੈਠੇ। ਤੇ ਫਿਰ ਉਹਨਾਂ ਨੇ ਕੁਝ ਪਾਬੰਦੀਆਂ ਲਾਈਆਂ। ਸੋ ਨਵੇਂ ਬੋਰਾਂ ਤੇ ਪਾਬੰਦੀਆਂ ਲਾਤੀਆਂ, ਪਾਣੀ ਕਿੰਨਾ ਕੁ ਖਿੱਚਣਾ ਉਹਦੇ ਤੇ ਵੀ ਗਿਣਤੀ ਮਿਣਤੀ ਸ਼ੁਰੂ ਹੋ ਗਈ ਹੈ। ਸੋ ਜਿਹੜਾ ਪਾਣੀ 1935-40 ਦੇ ਵਿੱਚ ਵਰਤਿਆ ਜਾ ਰਿਹਾ ਸੀ ਜ਼ਮੀਨ 'ਚ, ਉਹਦੇ ਨਾਲੋਂ ਹੁਣ ਸਿਰਫ ਅੱਧਾ ਪਾਣੀ ਵਰਤਿਆ ਜਾ ਰਿਹਾ ਹੈ। ਪਰ ਇਹ ਮੰਨਿਆ ਜਾ ਰਿਹਾ ਕਿ ਅਮਰੀਕਾ ਨੇ ਆਪਣੀ ਇਸ ਕੁਤਾਹੀ ਕਰਕੇ ਧਰਤੀ ਹੇਠੋਂ ਇੰਨਾ ਪਾਣੀ ਖਿੱਚ ਲਿਆ ਕਿ ਹੁਣ ਉਹ ਦੁਬਾਰਾ ਨਹੀਂ ਭਰਿਆ ਜਾ ਸਕਦਾ। ਉਹਦਾ ਵੀ ਇੱਕ ਕਾਰਨ ਹੈ। ਸੋ ਜਦੋਂ ਧਰਤੀ ਦੇ ਵਿੱਚ ਪਾਣੀ ਵਾਪਸ ਭਰਿਆ ਜਾਂਦਾ ਹੈ, ਜੀਰਦਾ ਹੈ, ਜਾਂ ਤਾਂ ਉਹ ਮੀਂਹਾਂ ਨਾਲ ਪੈਂਦਾ ਹੈ, ਉੱਥੇ ਮੀਂਹ ਵੱਧ ਪੈਂਦੇ ਹੋਣ, ਜਾਂ ਹੜ੍ਹ ਹੋਣ, ਜਾਂ ਜਿਹੜਾ ਉੱਥੇ ਕੋਈ ਨਹਿਰਾਂ ਦਾ ਸਿਸਟਮ ਹੋਵੇ। ਸੋ ਅਮਰੀਕਾ ਦੇ ਇਸ ਹਿੱਸੇ 'ਚ ਨਾ ਬਹੁਤੇ ਮੀਂਹ ਪੈਂਦੇ ਆ, ਨਾ ਕੋਈ ਬਹੁਤੇ ਹੜ੍ਹ ਆਉਂਦੇ ਆ ਤੇ ਨਹਿਰਾਂ ਤਾਂ ਉੱਥੇ ਹੈ ਹੀ ਨਹੀਂ। ਸੋ ਹੁਣ ਮਾਹਰ ਇਹ ਕਹਿੰਦੇ ਆ ਵੀ ਜਿਹੜਾ ਪਾਣੀ ਤੁਸੀਂ 40-50 ਸਾਲ 'ਚ ਖਿੱਚ ਲਿਆ, ਉਹਨੂੰ ਉਹਦੀ ਪੂਰਤੀ ਲਈ ਹਜ਼ਾਰਾਂ ਸਾਲ ਵੀ ਲੱਗ ਸਕਦੇ ਆ। ਸੋ ਇਹ ਦੇਖੋ, ਇੱਕ ਇਹੋ ਜਿਹਾ ਦੇਸ਼ ਜਿਹੜਾ ਕਿ ਹਰ ਇੱਕ ਚੀਜ਼ ਦੇ ਵਿੱਚ ਮੋਹਰੀ ਮੰਨਿਆ ਜਾਂਦਾ ਹੈ, ਪਾਣੀ ਵਰਤਣ ਦੇ ਮਾਮਲੇ 'ਚ, ਜ਼ਮੀਨੀ ਪਾਣੀ ਵਰਤਣ ਦੇ ਮਾਮਲੇ 'ਚ ਬਹੁਤ ਵੱਡਾ ਧੋਖਾ ਖਾ ਗਿਆ। ਸੋ ਓਗਾਲਾਲਾ ਜਿਹੜਾ ਜਲ ਭੰਡਾਰ ਹੈਗਾ, aquifer ਹੈਗਾ, ਇਹ ਇੱਕ ਐਗਜ਼ਾਮਪਲ ਹੈ ਜਿੱਥੇ ਲੋਕਾਂ ਨੇ ਪਾਣੀ ਅਥਾਹ ਖਿੱਚਿਆ ਤੇ ਹੁਣ ਉਹ ਜਿਹੜੀ ਖੇਤੀ ਹੈ ਉਹ ਨਿਵਾਰਨ ਨੂੰ ਹੋ ਗਈ ਹੈ। ਖੇਤੀ ਉੱਥੇ ਘਟ ਰਹੀ ਹੈ, ਨਾ ਕਿ ਹੁਣ ਵਧ ਰਹੀ ਹੈ। ਓਗਾਲਾਲਾ ਜਲ ਭੰਡਾਰ ਦੀ ਜਿਹੜੀ ਕਹਾਣੀ ਹੈਗੀ ਅਮਰੀਕਾ ਵਿਚਲੀ, ਇਹਨੂੰ ਆਪਾਂ ਥੋੜ੍ਹਾ ਜਿਹਾ ਰਿਲੇਟ ਕਰਦੇ ਹਾਂ Panjaab ਦੀ ਸਿਚੁਏਸ਼ਨ ਨਾਲ। ਸੋ ਓਗਾਲਾਲਾ ਜਲ ਭੰਡਾਰ 'ਚ ਜਿੰਨੀ ਪਾਣੀ ਦੀ ਮਾਤਰਾ ਹੈਗੀ ਹੈ ਟੋਟਲ, ਉਹ Panjaab ਦੇ ਹੇਠਾਂ ਜਿਹੜੇ ਜਲ ਭੰਡਾਰ ਨੇ ਉਹਨਾਂ ਨਾਲੋਂ ਤਿੱਗਣੀ ਹੈ। ਸੋ ਪਾਣੀ ਦੀ ਮਾਤਰਾ ਉੱਥੇ ਜ਼ਿਆਦਾ ਹੈ। ਸੋ ਉਹਨਾਂ ਦੀ ਕਹਾਣੀ ਜਦੋਂ ਸ਼ੁਰੂ ਹੁੰਦੀ ਹੈ ਤੇ ਉਹਨਾਂ ਨੇ 40 ਕੁ ਸਾਲ ਦੇ ਵਿੱਚ ਟਿਊਬਵੈਲਸ ਨਾਲ ਜਿਹੜਾ ਪਾਣੀ ਖਿੱਚਿਆ, ਉੱਥੇ ਵੱਧ ਤੋਂ ਵੱਧ ਜਿਹੜੇ ਟਿਊਬਵੈਲਸ ਆ ਇੱਕ ਸਾਲ 'ਚ 2 ਲੱਖ ਹੀ ਸੀਗੇ, ਇਹ ਤੋਂ ਜ਼ਿਆਦਾ ਨਹੀਂ ਹੋਏ। ਤਾਂ ਉਹਨਾਂ ਨੇ 40 ਸਾਲ ਦੇ ਵਿੱਚ ਬਹੁਤਾ ਪਾਣੀ ਖਿੱਚ ਕੇ ਜਿਹੜਾ ਨੁਕਸਾਨ ਕਰ ਲਿਆ। ਹੁਣ Panjaab ਵੱਲ ਨਜ਼ਰ ਮਾਰੋ, Panjaab ਦੇ ਵਿੱਚ ਅੱਜ 14 ਲੱਖ ਟਿਊਬਵੈੱਲ ਨੇ ਇਕੱਲੇ Panjaab ਦੇ ਵਿੱਚ। ਜੇ ਆਪਾਂ ਹਰਿਆਣੇ ਨੂੰ ਐਡ ਕਰ ਲਈਏ ਜਾਂ ਰਾਜਸਥਾਨ ਦਾ ਏਰੀਆ ਐਡ ਕਰ ਲਈਏ ਤਾਂ ਇਹ ਟਿਊਬਵੈਲਸ ਦੀ ਗਿਣਤੀ ਜਿਹੜੀ ਇਹ ਤੋਂ ਦੁੱਗਣੀ ਹੋ ਜਾਣੀ ਹੈ। ਸੋ ਓਗਾਲਾਲਾ ਦਾ ਏਰੀਆ Panjaab ਦੇ ਏਰੀਆ ਨਾਲੋਂ ਬਹੁਤ ਵੱਡਾ ਹੈ। ਸੋ ਐਡੇ ਵੱਡੇ ਏਰੀਏ 'ਚ ਸਿਰਫ 2 ਲੱਖ ਟਿਊਬਵੈੱਲਾਂ ਨੇ 40 ਕੁ ਸਾਲ 'ਚ ਪਾਣੀ ਇੰਨਾ ਖਿੱਚ ਲਿਆ ਕਿ ਉਹ ਲੋਕ ਆਪਦੇ ਪੈਰੀਂ ਭਾਰ ਹੋ ਗਏ। ਤੇ ਜਿਹੜਾ ਸਾਡਾ ਛੋਟਾ ਜਿਹਾ ਏਰੀਆ ਹੈਗਾ Panjaab ਦਾ, ਅਸੀਂ ਅੱਜ 14 ਲੱਖ ਟਿਊਬਵੈੱਲ ਨਾਲ ਜਿੰਨਾ ਪਾਣੀ ਖਿੱਚ ਰਹੇ ਹਾਂ, ਤੁਸੀਂ ਸੋਚ ਕੇ ਦੇਖੋ ਸਾਡੇ ਕੋਲ ਸਮਾਂ ਕਿੰਨਾ ਕੁ ਬਚਿਆ ਹੈ। ਅਮਰੀਕਾ ਤੋਂ ਬਾਅਦ ਚ ਆਪਾਂ ਹੁਣ ਚੱਲਦੇ ਹਾਂ ਦੂਸਰੇ ਦੇਸ਼, ਤੇ ਉਸ ਦੇਸ਼ ਦਾ ਨਾਂ ਹੈਗਾ Saudi Arab. ਸੋ ਜਦੋਂ ਆਪਾਂ Saudi Arab ਦਾ ਨਾਂ ਸੁਣਦੇ ਹਾਂ ਤਾਂ ਆਪਣੇ ਜ਼ਿਹਨ ਚ ਆਉਂਦਾ ਹੈ ਉੱਡਦੀ ਰੇਤ, ਚਾਰੇ ਪਾਸੇ ਰੇਗਿਸਤਾਨ ਤੇ ਵਿੱਚ ਤੁਰਦੇ ਹੋਏ ਊਠ। ਤੇ ਇਹ ਗੱਲ ਸੱਚ ਵੀ ਹੈ। Saudi Arab ਦਾ 95% ਜਿਹੜਾ ਏਰੀਆ ਹੈਗਾ ਉਹ ਰੇਗਿਸਤਾਨ ਦਾ ਏਰੀਆ। ਉੱਥੇ ਉਹ ਖੇਤੀ ਯੋਗ ਨਹੀਂ ਹੈਗਾ, ਉੱਥੇ ਪਾਣੀ ਦਾ ਕੋਈ ਪ੍ਰਬੰਧ ਨਹੀਂ, ਸਾਰੇ ਦੇਸ਼ ਦੇ ਵਿੱਚ ਕੋਈ ਨਦੀ, ਕੋਈ ਦਰਿਆ ਨਹੀਂ ਹੈਗਾ। ਮੀਂਹ ਥੋੜ੍ਹਾ ਬਹੁਤਾ ਪੈਂਦਾ ਹੈ, 4 ਕੁ ਇੰਚ ਜਿਹੜੀ ਰੇਨਫਾਲ ਹੈਗੀ ਸਾਰੇ ਸਾਲ ਦੀ ਐਵਰੇਜ, ਜਿਹੜੀ ਕਿ ਬਹੁਤ ਘੱਟ ਹੈ। ਸੋ ਉੱਥੇ ਖੇਤੀ ਬਾਰੇ ਆਪਾਂ ਬਹੁਤਾ ਤਸੱਵਰ ਨਹੀਂ ਕਰ ਸਕਦੇ। ਪਰ ਹੁਣ Saudi Arab ਕੋਲ ਇੱਕ ਚੀਜ਼ ਹੈਗੀ ਆ, ਉਹ ਹੈਗਾ ਤੇਲ। ਸੋ ਜਦੋਂ ਸ਼ੇਖਾਂ ਨੇ ਤੇਲ ਵੇਚ-ਵੇਚ ਕੇ ਪੈਸੇ ਕਮਾਏ ਤਾਂ ਉਹਨਾਂ ਨੇ 1975-80 ਦੇ ਗੇੜ 'ਚ ਇਹ ਸੋਚਿਆ ਵੀ ਕਿਉਂ ਨਾ ਦੇਸ਼ ਦੇ ਵਿੱਚ ਖੇਤੀ ਨੂੰ ਪ੍ਰਫੁੱਲਤ ਕੀਤਾ ਜਾਵੇ। ਸੋ ਉਹਨਾਂ ਨੇ ਇੱਕ ਪਲਾਨ ਬਣਾਇਆ ਕਿ ਦੇਸ਼ ਦੇ ਵਿੱਚ ਆਪਾਂ ਖੇਤੀ ਨੂੰ ਹੌਲੀ-ਹੌਲੀ ਇੰਟਰੋਡਿਊਸ ਕਰਦੇ ਹਾਂ ਤੇ ਇਹਦੇ ਲਈ ਪਾਣੀ ਵਰਤਾਂਗੇ ਆਪਾਂ ਜ਼ਮੀਨ ਦੇ ਵਿੱਚੋਂ। ਸੋ ਇਹਨਾਂ ਕੋਲੇ ਜ਼ਮੀਨ ਹੇਠਾਂ ਤੇਲ ਵੀ ਹੈ ਤੇ ਇਹਨਾਂ ਕੋਲੇ ਜ਼ਮੀਨ ਹੇਠਾਂ ਅਥਾਹ ਪਾਣੀ ਵੀ ਹੈਗਾ। ਸੋ ਅਰੇਬੀਅਨ ਜਿਹੜਾ aquifer ਸਿਸਟਮ ਹੈ, ਉਹਦੇ ਹੇਠਾਂ ਬਹੁਤ ਸਾਰਾ ਪਾਣੀ ਹੈ, ਜਿਹੜਾ ਕਿ Saudi Arab ਦੇ ਵਿੱਚ ਖਾਸ ਤੌਰ ਤੇ ਹੈ ਤੇ ਕੁਝ ਹੋਰ ਦੇਸ਼ਾਂ ਦੇ ਵਿੱਚ ਵੀ ਹੈ। ਸੋ ਜਦੋਂ Saudi Arab ਦੀ ਸਰਕਾਰ ਨੇ ਇਹ ਪਲਾਨ ਬਣਾ ਲਿਆ 1980 ਦੇ ਗੇੜ 'ਚ, ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਹੈ ਕਣਕ ਉਗਾਉਣੀ ਸ਼ੁਰੂ ਕੀਤੀ ਹੈ। ਸੋ Farmers ਨੂੰ ਉਹਨਾਂ ਨੇ ਪਾਣੀ ਪਹੁੰਚਾਇਆ, ਪਾਣੀ ਕੱਢਣ ਲਈ ਜਿਹੜਾ ਤੇਲ ਆ ਉਹ ਵੀ ਮੁਫਤ ਦਿੱਤਾ ਤੇ ਕਣਕ ਉਗਾਉਣ ਲਈ ਉਹਨਾਂ ਨੂੰ ਪੂਰਾ ਪ੍ਰਮੋਟ ਕੀਤਾ ਤੇ ਜਿਹੜੀ ਕਣਕ ਉਹਨਾਂ ਨੇ ਉਗਾਈ ਉਹ ਮਹਿੰਗੇ ਮੁੱਲ ਖਰੀਦੀ ਵੀ। ਸੋ 1990 ਤੱਕ ਜਾਂਦੇ ਜਾਂਦੇ ਬਹੁਤ ਲੋਕ ਜਿਹੜੇ ਆ ਉਹ Farming 'ਚ ਆ ਗਏ ਤੇ Saudi Arab ਕਣਕ ਪ੍ਰੋਡਿਊਸ ਕਰਨ ਵਾਲਾ ਇੱਕ ਮੇਨ ਕੰਟਰੀ ਬਣ ਗਿਆ। 1990 ਦੇ ਵਿੱਚ Saudi Arab ਦੇ ਵਿੱਚ 60 ਲੱਖ ਤੋਂ ਵੱਧ ਏਕੜ ਜਿਹੜਾ ਰਕਬਾ ਉਹ ਖੇਤੀ ਹੇਠਾਂ ਆ ਗਿਆ। ਸੋ ਇੱਕ ਰੇਗਿਸਤਾਨ ਦੇ ਵਿੱਚ ਖੇਤੀ ਦੀਆਂ ਲਹਿਰਾਂ ਬਹਿਰਾਂ ਸ਼ੁਰੂ ਹੋ ਗਈਆਂ। ਸੋ ਉਹਨਾਂ ਨੇ ਇੱਕ ਸਿਸਟਮ ਅਪਣਾਇਆ, ਉਹਨੂੰ ਕਹਿੰਦੇ ਸੈਂਟਰਲ ਪਿਵਟ ਸਿਸਟਮ। ਸੋ ਇੱਕ ਗੋਲ ਧਾਰੇ ਦੇ ਵਿੱਚ ਇੱਕ ਬਹੁਤ ਵੱਡੀ ਪਾਈਪ ਪਾਣੀ ਦੀ ਉਹਨਾਂ ਨੇ ਉਹਦਾ ਪ੍ਰਬੰਧ ਕੀਤਾ, ਜਿਹੜੀ ਕਿ ਗੋਲ-ਗੋਲ ਘੁੰਮਦੀ ਸੀ। ਤਾਂ ਉਹ ਪਾਣੀ ਜਿਹੜਾ ਸੀਗਾ ਉਹ ਜ਼ਮੀਨ ਚੋਂ ਕੱਢ ਕੇ ਉਸ ਪਾਈਪ 'ਚ ਪਾਇਆ ਜਾਂਦਾ ਤੇ ਉਹ ਫੁਹਾਰਿਆਂ ਨਾਲ ਫਿਰ ਫਸਲ ਨੂੰ ਜਿਹੜਾ ਪਾਣੀ ਦਿੱਤਾ ਜਾਂਦਾ। ਇੰਨੇ ਗਰਮ ਮੁਲਕ 'ਚ ਜਿੱਥੇ ਟੈਂਪਰੇਚਰ 35-40 ਡਿਗਰੀ ਆਮ ਰਹਿੰਦਾ ਹੈ, ਜਿਹੜਾ ਫੁਹਾਰਿਆਂ ਰਾਹੀਂ ਦਿੱਤਾ ਜਾਣ ਵਾਲਾ ਪਾਣੀ ਹੈ, ਤੁਸੀਂ ਆਪ ਸੋਚ ਕੇ ਦੇਖੋ ਉਹਦੇ ਚੋਂ ਕਿੰਨਾ ਉੱਡਦਾ ਹੋਊਗਾ ਤੇ ਕਿੰਨਾ ਜਿਹੜਾ ਉਹ ਫਸਲ ਕੋਲ ਜਾਂਦਾ ਹੋਊ। ਸੋ ਇਹ ਕੋਈ ਬਹੁਤਾ ਵਧੀਆ ਇੱਕ ਪਲਾਨ ਨਹੀਂ ਸੀਗਾ। ਸੋ ਪਰ Saudi Arab ਨੇ ਇਹਨੂੰ ਕੰਟੀਨਿਊ ਰੱਖਿਆ। ਸੋ 1990 ਤੋਂ ਬਾਅਦ ਚ 2000 ਤੱਕ ਇਹ ਪੂਰਾ ਚੱਲਦਾ ਰਿਹਾ। ਦੇਸ਼ ਦੇ ਵਿੱਚ ਕਣਕ, ਉਸ ਤੋਂ ਬਾਅਦ ਚ ਲੋਕੀ ਲੂਸਣ ਵੱਲ ਹੋ ਗਏ ਕਿਉਂਕਿ ਲੋਕਾਂ ਨੇ ਕਣਕ ਥੋੜ੍ਹੀ ਜਿਹੀ ਘਟਾਤੀ, ਲੋਕਾਂ ਨੇ ਲੂਸਣ ਬੀਜਣਾ ਸ਼ੁਰੂ ਕਰਤਾ ਤੇ ਉਹਦੇ ਨਾਲ ਡੇਅਰੀ Farming ਦਾ ਕੰਮ ਬਹੁਤ ਚੱਲਿਆ। ਸੋ Saudi Arab 'ਚ ਸੋਚ ਕੇ ਦੇਖੋ ਕਿ ਅਮਰੀਕਨ ਗਾਵਾਂ ਖੜ੍ਹੀਆਂ ਹੋਣ, ਜਿਹੜੀ ਮਾੜੀ ਮੋਟੀ ਵੀ ਗਰਮੀ ਨਹੀਂ ਝੱਲਦੀਆਂ, ਸੋ ਉਹਨਾਂ ਨੂੰ ਗਰਮੀ ਤੋਂ ਬਚਾਉਣ ਲਈ ਵੀ ਫੁਹਾਰੇ ਛੱਡੇ ਜਾਂਦੇ। ਸੋ ਪਾਣੀ ਦੀ ਰੱਜ ਕੇ ਬੇਕਦਰੀ ਕੀਤੀ Saudi Arab ਨੇ 1980-85 ਤੋਂ ਲੈ ਕੇ 2010-15 ਤੱਕ।
ਸੋ 2010-15 ਤੱਕ ਆਉਂਦੇ ਆਉਂਦੇ Saudi Arab ਨੇ ਇਹ ਇੱਕ ਅੰਦਾਜ਼ਾ ਲਾ ਲਿਆ ਵੀ ਅਸੀਂ ਬਹੁਤ ਵੱਡੀ ਗਲਤੀ ਕਰ ਚੁੱਕੇ ਹਾਂ। ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਜਿਹੜਾ ਪਾਣੀ ਅਸੀਂ ਧਰਤੀ 'ਚੋਂ ਵਰਤਿਆ, ਕਿਉਂਕਿ ਇਹ ਪਾਣੀ ਜਿਹੜਾ ਇਹਨੂੰ ਏਂਸ਼ੀਐਂਟ ਵਾਟਰ ਕਹਿੰਦੇ ਆ, Fossil water ਕਹਿੰਦੇ ਆ, ਕਿਉਂਕਿ ਇਹ ਪਾਣੀ ਉੱਥੇ ਹਜ਼ਾਰਾਂ ਲੱਖਾਂ ਸਾਲਾਂ ਤੋਂ ਇਕੱਠਾ ਹੋਇਆ ਤੇ ਉਹ ਵਰਤਣ ਲੱਗ ਗਏ ਸੀ। ਸੋ ਉਹਨਾਂ ਨੂੰ ਇਹ ਅੰਦਾਜ਼ਾ ਹੋਇਆ ਕਿ ਅਸੀਂ ਇਹ ਪਾਣੀ ਦੀ ਦੁਰਵਰਤੋਂ ਕੀਤੀ ਹੈ ਤੇ 2015-16 ਤੱਕ ਆਉਂਦੇ ਆਉਂਦੇ Saudi Arab ਦੀ ਸਰਕਾਰ ਨੇ ਯੂ ਟਰਨ ਲਿਆ। ਉਹਨਾਂ ਨੇ ਕਣਕ ਦੀ ਪ੍ਰੋਡਕਸ਼ਨ ਨੂੰ ਜਿੰਨੀ ਵੀ ਸਹੂਲਤ ਦਿੱਤੀ ਸੀ ਉਹ ਬੰਦ ਕਰਤੀ। ਲੋਕਾਂ ਨੂੰ ਕਿਹਾ ਕਿ ਤੁਸੀਂ ਇਸ ਫਸਲ ਤੋਂ ਦੂਰ ਹੋ, ground water ਘੱਟ ਵਰਤੀਏ। ਸੋ ਹੌਲੀ ਹੌਲੀ ਜਿਹੜਾ ਏਰੀਆ, ਰਕਬਾ ਖੇਤੀ ਹੇਠਾਂ ਘਟਣ ਲੱਗਿਆ। ਸੋ ਜਿਹੜਾ ਰਕਬਾ 1990 ਦੇ ਵਿੱਚ 60 ਲੱਖ ਤੋਂ ਉੱਪਰ, 60 ਲੱਖ ਏਕੜ ਤੋਂ ਉੱਪਰ ਸੀ, ਉਹ 2015-16 ਦੇ ਵਿੱਚ ਆ ਕੇ 37-38 ਲੱਖ ਏਕੜ ਰਹਿ ਗਿਆ। ਸੋ ਇਹਨਾਂ ਲੋਕਾਂ ਨੇ 25-30 ਸਾਲ ਦੇ ਵਿੱਚ ਹੀ ਜ਼ਮੀਨ ਚੋਂ ਇੰਨਾ ਪਾਣੀ ਖਿੱਚ ਲਿਆ ਕਿ Saudi Arab ਦੀ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ। ਸੋ ਉਹਨਾਂ ਨੇ ਆਪਣਾ ਪਲਾਨ ਚੇਂਜ ਕਰ ਲਿਆ। ਹੁਣ ਉਹਨਾਂ ਨੇ ਪਲਾਨ ਇਹ ਕੀਤਾ ਵੀ ਇਹਦੇ ਨਾਲੋਂ ਕਿ ਆਪਾਂ ਆਪਦੇ ਦੇਸ਼ 'ਚ ਹੀ ਫਸਲਾਂ ਪੈਦਾ ਕਰੀਏ ਤੇ ਐਡਾ ਮਹਿੰਗਾ ਪਾਣੀ ਵਰਤੀਏ, ਕਿਉਂ ਨਾ ਆਪਾਂ ਦੂਜੇ ਦੇਸ਼ਾਂ ਦੇ ਵਿੱਚ ਜ਼ਮੀਨ ਠੇਕੇ ਤੇ ਲੈ ਲਈਏ। ਸੋ Saudi Arab ਨੇ ਅੱਜ ਦੀ ਡੇਟ ਦੇ ਵਿੱਚ ਕਈ ਦੇਸ਼ਾਂ 'ਚ, ਜਿਨ੍ਹਾਂ 'ਚ ਫਿਲੀਪੀਨ ਹੋ ਗਿਆ, ਕੰਬੋਡੀਆ ਹੋ ਗਿਆ, ਈਵਨ pakistan ਦੀ ਗੱਲ ਵੀ ਕੀਤੀ ਜਾਂਦੀ ਹੈ, ਉਹਨਾਂ ਦੇਸ਼ਾਂ 'ਚ ਜ਼ਮੀਨ ਠੇਕੇ ਤੇ ਲਈ ਹੈ ਤੇ ਉੱਥੇ ਕਣਕ ਤੇ ਚੌਲ ਉਗਾਉਂਦੇ ਆ ਤਾਂ ਕਿ ਉਹਨਾਂ ਦੀ ਪਾਪੂਲੇਸ਼ਨ ਲਈ ਫੂਡ ਪ੍ਰੋਡਕਸ਼ਨ ਹੋਵੇ। ਸੋ ਲੋਕ ਇਹ ਕਹਿੰਦੇ ਆ ਕਿ ਉਹਨਾਂ ਨੇ ਜ਼ਮੀਨ ਨਹੀਂ ਖਰੀਦੀ, ਉਹਨਾਂ ਨੇ ਪਾਣੀ ਖਰੀਦਿਆ। ਇਹ ਹੁੰਦੀ ਆ ਸਰਕਾਰਾਂ ਦੀ ਗੱਲ ਨਾ, ਜਿੱਥੇ ਸਰਕਾਰਾਂ ਦੀਆਂ ਨੀਤੀਆਂ ground water ਨੂੰ ਬਚਾਉਣ ਵਾਸਤੇ ਉਹ ਕਾਰਗਰ ਵੀ ਹੋ ਸਕਦੀਆਂ। ਹਾਲਾਂਕਿ ਉਸੇ ਸਰਕਾਰ ਨੇ ਪਹਿਲਾਂ ਬਹੁਤ ਵੱਡੀ ਕੁਤਾਹੀ ਕੀਤੀ ਹੈ 25-30 ਸਾਲ, ਪਰ ਹੁਣ ਉਹੀ ਸਰਕਾਰ ਕਹਿ ਰਹੀ ਹੈ ਕਿ ਅਸੀਂ ਪਾਣੀ ਬਚਾਉਣਾ ਹੈ ਤੇ ਉਹ ਇਸ ਵੱਲ ਨੂੰ ਹੌਲੀ-ਹੌਲੀ ਕਦਮ ਪੁੱਟ ਵੀ ਰਹੇ ਹੈ। ਕਿਤੇ ਕਿਤੇ ਲੱਗਦਾ ਕਿ Saudi Arab ਦੀ ਸਰਕਾਰ ਜਿਹੜੀ ਆ ਉਹ ਲੇਟ ਹੋ ਗਈ ਹੈ, ਕਿਉਂਕਿ ਜਿਹੜਾ ਉਹਨਾਂ ਕੋਲੇ ਪਾਣੀ ਹੈਗਾ ਉਹ ਦੁਬਾਰਾ ਭਰਿਆ ਨਹੀਂ ਜਾ ਸਕਦਾ। Saudi Arab ਦੇ ਵਿੱਚ ਮੀਂਹ ਨਾ ਮਾਤਰ ਪੈਂਦੇ ਹੈ, ਕੋਈ ਨਦੀ, ਦਰਿਆ, ਕੋਈ ਨਹਿਰ ਸਿਸਟਮ ਨਹੀਂ ਹੈਗਾ। ਸੋ ਪਾਣੀ ਜੀਰਨ ਵਾਲੀ ਗੱਲ ਬਿਲਕੁਲ ਨਹੀਂ ਹੈਗੀ। ਸੋ ਜਿਹੜਾ ਪਾਣੀ ਵਰਤਿਆ ਗਿਆ ਉਹ ਖਤਮ ਹੋ ਗਿਆ, ਉਹ ਕਦੇ ਵੀ ਪੂਰਾ ਨਹੀਂ ਹੋਣਾ। ਇਸ ਗੱਲ ਦਾ ਅੰਦਾਜ਼ਾ ਸਰਕਾਰ ਨੂੰ ਹੈਗਾ। ਸੋ ਇੱਕ ਅੰਦਾਜ਼ਾ ਹੈਗਾ ਕਿ 25-30 ਸਾਲ ਦੇ ਵਿੱਚ Saudi Arab ਨੇ ਖੇਤੀ ਲਈ ਜ਼ਮੀਨ ਹੇਠੋਂ 500 ਘਣ ਕਿਲੋਮੀਟਰ, ਸੋ ਜੇ 1 ਕਿਲੋਮੀਟਰ ਬਾਈ 1 ਕਿਲੋਮੀਟਰ ਬਾਈ 1 ਕਿਲੋਮੀਟਰ ਦੀ ਗੱਲ ਕਰੀਏ ਤਾਂ ਉਹ ਜਿਹੇ 500 ਕਮਰੇ ਵਰਤ ਲਏ ਜਿਹੜੇ ਕਿ ਹੁਣ ਦੁਬਾਰਾ ਭਰੇ ਨਹੀਂ ਜਾ ਸਕਦੇ। ਦੇਸ਼ ਦੇ ਕਈ ਖੇਤਰਾਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਹੈ ਉਹ 250-300 ਫੁੱਟ ਡੂੰਘਾ ਹੋ ਗਿਆ। ਸੋ ਹੁਣ ਇੰਨੀ ਡੂੰਘਾਈ ਚੋਂ ਪਾਣੀ ਖਿੱਚਣਾ ਕਿਹੜਾ ਸਸਤਾ ਹੈ। ਸੋ ਉਹ ਵੀ ਇੱਕ ਕਾਰਨ ਹੈ ਕਿ ਲੋਕੀ ਹੌਲੀ ਹੌਲੀ ਜਿਹੜੇ ਹੁਣ ਖੇਤੀ ਤੋਂ ਦੂਰ ਹੋਣ ਲੱਗ ਗਏ, ਹੋਰ ਕਿੱਤਿਆਂ ਜਾਣ ਲੱਗ ਗਏ ਆ। ਸਰਕਾਰ ਨੇ ਵੀ ਕਾਫੀ ਪਾਬੰਦੀਆਂ ਲਾਈਆਂ ਨੇ। ਪਰ ਇਹ Saudi Arab ਦੀ ਜਿਹੜੀ ਕਹਾਣੀ ਹੈਗੀ ਹੈ, ਇਹ ਸਿਰਫ 30-35 ਸਾਲ ਦੀ ਕਹਾਣੀ ਹੈ। 30-35 ਸਾਲ ਦੇ ਵਿੱਚ ਇੱਕ ਏਰੀਆ, ਪੂਰੇ ਦਾ ਪੂਰਾ ਏਰੀਆ ਖੇਤੀ ਲਈ ਪਹਿਲਾਂ ਸਜਾਇਆ ਗਿਆ, ਉਸੇ ਏਰੀਆ ਦੇ ਵਿੱਚੋਂ ਜਿਹੜੀ ਖੇਤੀ ਉਹ ਉਜਾੜੀ ਗਈ। ਸੋ ਧਰਤੀ ਹੇਠਲਾ ਪਾਣੀ ਜਿਹੜਾ ਹੈਗਾ ਉਹਨਾਂ ਦੇਸ਼ਾਂ 'ਚ ਜ਼ਿਆਦਾ ਕੀਮਤੀ ਹੈ ਜਿੱਥੇ ਕੋਈ ਮੀਂਹ ਕਣੀ ਦਾ ਪ੍ਰਬੰਧ ਨਹੀਂ ਹੈ। ਹਾਲਾਂਕਿ ਆਪਣੇ ਇਲਾਕਿਆਂ 'ਚ ਮੀਂਹ ਕਣੀ ਪੈਂਦਾ ਹੈ, ਦਰਿਆਵਾਂ ਦਾ ਪਾਣੀ ਵੀ ਹੈਗਾ, ਨਹਿਰਾਂ ਦਾ ਨੈਟਵਰਕ ਵੀ ਹੈਗਾ ਜਿਹਦੇ ਕਰਕੇ ਪਾਣੀ ਜੀਰਦਾ ਹੈ। ਸੋ ਐਗਜ਼ੈਕਟਲੀ ਕੰਪੇਰੇਬਲ ਸਿਚੁਏਸ਼ਨ ਨਹੀਂ ਹੈਗੀ, ਪਰ ਸਮਾਂ ਦੇਖੋ, 30-35 ਸਾਲ ਦੇ ਵਿੱਚ ਪਾਣੀ ਦਾ ਪੱਧਰ ਇੰਨਾ ਡੂੰਘਾ ਚਲਾ ਗਿਆ ਕਿ ਸਰਕਾਰ ਨੂੰ ਪਾਬੰਦੀਆਂ ਲਾਉਣੀਆਂ ਪਈਆਂ। ਇੱਕ ਹੋਰ ਗੱਲ ਤੇ ਗੌਰ ਕਰਨਾ ਬਣਦਾ ਹੈ, ਉਹ ਇਹ ਹੈਗਾ ਕਿ ਜੇ ਕਿਸੇ ਧਰਤੀ ਚੋਂ ਪਾਣੀ ਖਿੱਚਿਆ ਜਾਂਦਾ ਹੈ ਤਾਂ ਕੀ ਉਸ ਧਰਤੀ 'ਚ ਓਨਾ ਹੀ ਪਾਣੀ ਵਾਪਸ ਪਾਇਆ ਜਾ ਸਕਦਾ ਹੈ ਜੇ ਮੀਂਹਾਂ ਦਾ ਪ੍ਰਬੰਧ ਹੋਵੇ ਜਾਂ ਉੱਥੇ ਕੋਈ ਨਹਿਰੀ ਸਿਸਟਮ ਹੋਵੇ ਜਾਂ ਦਰਿਆਵਾਂ ਦਾ ਪ੍ਰਬੰਧ ਹੋਵੇ? ਦੁਨੀਆ ਦੇ ਵਿੱਚ ਇੱਕ ਦੋ ਅਜਿਹੀਆਂ ਧਾਰਨਾ ਮਿਲਦੀਆਂ ਜਿੱਥੇ ਸਾਇੰਸਦਾਨਾਂ ਨੇ ਇਹ ਕਿਹਾ ਕਿ ਅਜਿਹਾ ਨਹੀਂ ਹੋ ਸਕਦਾ। ਜਿੰਨਾ ਪਾਣੀ ਖਿੱਚਿਆ ਗਿਆ ਹੁਣ ਓਨਾ ਦੁਬਾਰਾ ਨਹੀਂ ਪਾਇਆ ਜਾ ਸਕਦਾ, ਕਿਉਂਕਿ ਧਰਤੀ 'ਚ ਜਿਹੜੀਆਂ ਸਪੇਸਿਸ ਸੀਗੀਆਂ, ਜਿਹੜੀਆਂ ਉਹ ਛੋਟੀ ਛੋਟੀ ਤਰੇੜਾਂ ਸੀ, ਉਹ ਹੁਣ ਭਰ ਗਈਆਂ ਤੇ ਧਰਤੀ ਹੇਠਾਂ ਨੂੰ ਧੱਸ ਗਈ ਹੈ। ਬੀਜਿੰਗ ਦੇ ਇਲਾਕੇ ਦੀ ਐਗਜ਼ਾਮਪਲ ਹੈ ਕਿ ਉੱਥੇ ਪਿਛਲੇ 30-40 ਸਾਲ ਦਰਮਿਆਨ ਕਿਉਂਕਿ ਧਰਤੀ 'ਚੋਂ ਪਾਣੀ ਬਹੁਤ ਖਿੱਚਿਆ ਗਿਆ, ਉਹਦੇ ਕਰਕੇ ਜ਼ਮੀਨ 1-1.5 ਮੀਟਰ ਅੰਦਰ ਨੂੰ ਧੱਸ ਗਈ ਹੈ। ਸੈਂਟਰਲ ਵੈਲੀ ਹੈਗੀ ਜਿਹੜੀ ਕੈਲੀਫੋਰਨੀਆ ਦੀ, ਉਹਦੇ 'ਚ ਵੀ ਇਹ ਕਿਹਾ ਗਿਆ ਕਿ ਕਿਸਾਨਾਂ ਨੇ ਇੰਨਾ ਪਾਣੀ ਖਿੱਚਿਆ ਕਿ ਹੁਣ ਉਹ ਧਰਤੀ ਦੇ ਅੰਦਰ ਜਿਹੜੀਆਂ ਸਪੇਸਿਸ ਹੈ ਜਿੱਥੇ ਪਾਣੀ ਭਰਿਆ ਰਹਿੰਦਾ ਹੈ, ਉਹ ਭਰ ਗਈਆਂ ਨੇ। ਸੋ ਇਹ ਡਿਪੈਂਡ ਕਰਦਾ ਸੋਇਲ ਟਾਈਪ ਤੇ ਕਿ ਪਾਣੀ ਦੁਬਾਰਾ ਉਹ ਭਰਿਆ ਜਾ ਸਕਦਾ ਕਿ ਨਹੀਂ, ਪਰ ਕੁਝ ਇਲਾਕਿਆਂ 'ਚ ਇਹ ਸਮੱਸਿਆ ਆ ਸਕਦੀ ਹੈ ਕਿ ਜਿੰਨਾ ਪਾਣੀ ਉੱਥੇ ਮੌਜੂਦ ਸੀ ਹੁਣ ਕਦੇ ਵੀ ਉੱਥੇ ਓਨਾ ਭਰਿਆ ਵਾਪਸ ਨਹੀਂ ਜਾਣਾ। ਦੂਜੀ ਗੱਲ ਇਹ ਹੈਗੀ ਹੈ ਕਿ ਇਕੱਲੇ ਖੇਤੀ ਨੂੰ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ ਜ਼ਮੀਨੀ ਪਾਣੀ ਦੀ ਦੁਰਵਰਤੋਂ ਲਈ। ਦੁਨੀਆ ਦੇ ਵਿੱਚ ਕਈ ਅਜਿਹੇ ਇਲਾਕੇ ਨੇ ਜਿੱਥੇ ਸ਼ਹਿਰੀ ਪਾਪੂਲੇਸ਼ਨ ਕਰਕੇ ਪਾਣੀ ਦੀ ਸਮੱਸਿਆ ਆ ਰਹੀ ਹੈ, ਜ਼ਮੀਨੀ ਪਾਣੀ ਦੀ ਸਮੱਸਿਆ ਆ ਰਹੀ ਹੈ। ਜੇ ਮੈਂ ਕੁਝ ਉਦਾਹਰਨਾਂ ਦੇਣੀਆਂ ਹੋਣ ਤਾਂ ਦੁਨੀਆ ਦੇ ਵੱਡੇ ਵੱਡੇ ਸ਼ਹਿਰ, ਬੀਜਿੰਗ ਹੋ ਗਿਆ, ਤਿਆਨਜਨ ਹੋ ਗਿਆ, ਮੈਕਸੀਕੋ ਸਿਟੀ ਹੋ ਗਿਆ, India ਦੇ ਵਿੱਚ ਦਿੱਲੀ, ਚੇਨਈ, ਬੰਗਲੌਰ, ਇਹ ਉਹ ਸ਼ਹਿਰ ਨੇ ਜਿੱਥੇ ਲੋਕਾਂ ਦੀ ਪੂਰਤੀ ਲਈ ਜਿਹੜਾ ਪਾਣੀ ਜ਼ਮੀਨ ਚੋਂ ਵਰਤਿਆ ਜਾਂਦਾ ਹੈ ਤੇ ਕੁਝ ਇਲਾਕੇ ਹੈਗੇ ਜਿੱਥੇ ਇਸ ਕਰਕੇ ਵੀ ਜ਼ਮੀਨੀ ਪਾਣੀ ਦਾ ਪੱਧਰ ਹੌਲੀ-ਹੌਲੀ ਹੇਠਾਂ ਨੂੰ ਜਾ ਰਿਹਾ ਹੈ। ਸੋ ਇਹ ਸਾਰੀ ਗੱਲਬਾਤ ਤੋਂ ਬਾਅਦ ਹੁਣ ਵਾਪਸ ਆਪਾਂ ਆਪਣੀ ਧਰਤੀ ਤੇ ਪਹੁੰਚਦੇ ਹਾਂ, Panjaab ਦੇ ਵਿੱਚ ਪਹੁੰਚਦੇ ਹਾਂ। ਸੋ Panjaab ਦੇ ਵਿੱਚ ਸਾਰਾ ਕੁਝ ਠੀਕ ਠਾਕ ਚੱਲ ਰਿਹਾ ਸੀ 1960-65 ਤੱਕ, ਕਿਉਂਕਿ ਨਾ ਤਾਂ ਅਸੀਂ ਬਹੁਤਾ ਝੋਨਾ ਉਗਾ ਰਹੇ ਸੀ, ਨਾ ਹੀ ਅਸੀਂ ਬਹੁਤੇ ਟਿਊਬਵੈੱਲ ਲਾਏ ਸੀ ਨਾ। ਪਰ ਉਸ ਤੋਂ ਬਾਅਦ ਚ ਝੋਨੇ ਦੀ ਜਿਹੜੀ ਪੂਰੀ ਕਹਾਣੀ ਹੈ, ਨਾਲ ਦੀ ਨਾਲ ਫਿਰ ਟਿਊਬਵੈੱਲ ਦੀ ਕਹਾਣੀ ਹੈ, ਧਰਤੀ ਚੋਂ ਪਾਣੀ ਖਿੱਚਣ ਦੀ ਕਹਾਣੀ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਸੋ ਅੱਜ ਅਸੀਂ ਧਰਤੀ ਚੋਂ ਜਿੰਨਾ ਪਾਣੀ ਖਿੱਚ ਰਹੇ ਹਾਂ, ਓਨਾ ਪਾਣੀ ਵਾਪਸ ਧਰਤੀ 'ਚ ਜਾ ਨਹੀਂ ਰਿਹਾ। ਸੋ ਜਿਹੜਾ ਬਜਟ ਹੈਗਾ ਧਰਤੀ ਦੇ ਪਾਣੀ ਦਾ, ਉਹ ਹਰ ਇੱਕ ਸਾਲ ਉਹ ਵਿਗੜ ਰਿਹਾ ਹੈ ਤੇ ਅੰਦਾਜ਼ਾ ਇਹ ਹੈਗਾ ਕਿ ਸਾਡੇ ਕੋਲ 15-20 ਸਾਲ ਹੋਰ ਨੇ। ਇਹਨਾਂ ਸਾਲਾਂ ਦੌਰਾਨ ਜੇ ਅਸੀਂ ਇਹੀ ਕੰਮ ਜਾਰੀ ਰੱਖਿਆ ਤਾਂ ਅਸੀਂ ਜਿਹੜਾ 1000 ਕੁ ਫੁੱਟ ਤੱਕ ਦਾ ਪਾਣੀ ਹੈਗਾ aquifer ਦੇ ਵਿੱਚ, ਉਹ ਖਿੱਚ ਲੈਣਾ ਹੈ ਤੇ ਬਹੁਤੇ ਇਲਾਕਿਆਂ ਚੋਂ ਖਤਮ ਕਰ ਲੈਣਾ ਹੈ। ਹੁਣ ਇਹ ਗੱਲ ਕਰਨੀ ਬਣਦੀ ਹੈ ਕਿ ਇਹਦੇ ਲਈ ਇਕੱਲੀ ਖੇਤੀ ਜਾਂ ਕਿਸਾਨ ਦੋਸ਼ੀ ਨਹੀਂ ਹੈਗਾ, ਇਹ ਸਰਕਾਰਾਂ ਦੀਆਂ ਨੀਤੀਆਂ ਹੁੰਦੀਆਂ। ਹੁਣ ਪਹਿਲੀ ਤਾਂ ਨੀਤੀ ਹੈਗੀ ਹੈ ਫੂਡ ਪ੍ਰੋਡਕਸ਼ਨ ਦੀ, indian ਗਵਰਨਮੈਂਟ ਦੀ, ਜਿਹਦੇ ਵਿੱਚ ਕਣਕ ਝੋਨੇ ਨੂੰ ਉਹ ਪ੍ਰਫੁੱਲਤ ਕਰਦੇ ਆ, MSP ਦਿੰਦੇ ਆ, ਬਾਕੀ ਫਸਲਾਂ ਤੇ MSP ਹੈ ਹੀ ਨਹੀਂ। ਜਿਵੇਂ ਕਹਿੰਦੇ ਹੁੰਦੇ ਆ ਕਿ ਜੱਟ ਤੋਂ ਤੇ ਚਾਹੇ ਕੌੜ ਤੁੰਮੇ ਲਵਾ ਲਓ, ਪਰ ਉਹਨੂੰ ਉਹਦਾ ਮੁੱਲ ਮਿਲੇ। ਸੋ ਜਦੋਂ ਨਰਮੇ ਦਾ, ਮੱਕੀ ਦਾ ਜਾਂ ਬਾਕੀ ਫਸਲਾਂ ਦਾ ਮੁੱਲ ਹੀ ਨਹੀਂ ਮਿਲਦਾ ਤਾਂ ਕਿਸਾਨ ਉਧਰ ਨੂੰ ਜਾਵੇ ਕਿਵੇਂ?
ਪਰ ਇਹਦੇ 'ਚ ਫੇਰ ਜਿਹੜੀ ਸਰਕਾਰਾਂ ਦੀ ਜਿਹੜੀ ਇੱਕ ਜਵਾਬਦੇਹੀ ਬਣਦੀ ਹੈ, ਕਈ ਅਜਿਹੀਆਂ ਐਗਜ਼ਾਮਪਲਾਂ ਨੇ ਜਿੱਥੇ ਸਰਕਾਰਾਂ ਨੇ ਕੁਝ ਮੁਆਵਜ਼ਾ ਦੇ ਕੇ, ਕੁਝ ਹੈਲਪ ਦੇ ਕੇ ਲੋਕਾਂ ਨੂੰ ਪ੍ਰਮੋਟ ਕੀਤਾ ਹੈ ਕਿ ਉਹ ਇੱਕ ਫਸਲ ਛੱਡ ਕੇ ਦੂਜੀ ਫਸਲ ਵੱਲ ਜਾਣ। ਅਮਰੀਕਾ 'ਚ ਐਗਜ਼ਾਮਪਲਾਂ ਹੈਗੀਆਂ ਨੇ, ਹੋਰ ਦੇਸ਼ਾਂ ਦੇ ਵਿੱਚ ਵੀ ਹੋਣੀਆਂ, ਪਰ ਅਜੇ ਤੱਕ ਇਹ ਸਾਡੀ ਧਰਤੀ ਤੇ ਦੇਖਣ ਨੂੰ ਨਹੀਂ ਮਿਲਿਆ। ਸੋ ਜਿਹੜੀ ਮੌਜੂਦਾ Panjaab ਖੇਤੀ ਨੀਤੀ ਦਾ ਖਰੜਾ, ਉਹਦੇ 'ਚ ਕਾਫੀ ਰეკਮੈਂਡੇਸ਼ਨ ਹੈਗੀਆਂ। ਉਹਨਾਂ 'ਚੋਂ ਇੱਕ ਰეკਮੈਂਡੇਸ਼ਨ ਇਹ ਵੀ ਹੈਗੀ ਹੈ ਕਿ ਝੋਨੇ ਨੂੰ ਇੱਕ ਦੋ ਬਲਾਕਾਂ 'ਚ ਬੈਨ ਕਰ ਦਿਓ Panjaab ਦੇ ਵਿੱਚ ਤੇ ਉੱਥੇ ਦੂਜੀਆਂ ਫਸਲਾਂ ਲਵਾਓ ਕਿਸਾਨਾਂ ਤੋਂ ਤੇ ਨਾਲ ਕਿਸਾਨਾਂ ਨੂੰ ਦਿਓ ਮੁਆਵਜ਼ਾ। ਸੋ ਇਹ ਦੇਖਣ ਵਾਲੀ ਗੱਲ ਹੋਊਗੀ ਕਿ Panjaab ਸਰਕਾਰ ਇਹਦੇ ਤੇ ਕਿੰਨਾ ਕੁ ਅਮਲ ਕਰਦੀ ਹੈ। ਜਿਹੜੀ ਸੂਖਮ ਸਿੰਚਾਈ ਹੈ, ਡ੍ਰਿਪ ਇਰੀਗੇਸ਼ਨ ਦੀ ਗੱਲ ਕਰਦੇ ਆ ਜਾਂ ਮਾਈਕਰੋ ਇਰੀਗੇਸ਼ਨ ਦੀਆਂ ਹੋਰ ਟੈਕਨੀਕਸ ਆ, ਉਹਨਾਂ ਬਾਰੇ ਗੱਲ ਕਰਨ ਦੀ ਲੋੜ ਹੈ। ਅਸੀਂ ਪਾਣੀ ਰੱਜ ਕੇ ਜਿਹੜਾ ਉਹਦੀ ਦੁਰਵਰਤੋਂ ਕੀਤੀ ਹੈ। ਹੁਣ ਸਾਨੂੰ ਖਾਲਿਆਂ ਤੋਂ ਹੌਲੀ ਹੌਲੀ ਡ੍ਰਿਪ ਤੇ ਆਉਣਾ ਪੈਣਾ ਹੈ, ਘੱਟੋ ਘੱਟ ਕੁਝ ਫਸਲਾਂ ਦੇ ਵਿੱਚ। ਇਹ ਗੱਲਾਂ ਸਾਨੂੰ 20-30 ਸਾਲ ਪਹਿਲਾਂ ਕਰਨੀਆਂ ਚਾਹੀਦੀਆਂ ਸੀ, ਹੁਣ ਅਸੀਂ ਲੇਟ ਆ, ਪਰ ਅਜੇ ਵੀ ਕੁਝ ਨਹੀਂ ਵਿਗੜਿਆ। ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਕਿਸਾਨਾਂ ਨਾਲ, ਕਿਸਾਨ ਜਥੇਬੰਦੀਆਂ ਨਾਲ ਬੈਠਣ ਦੀ ਲੋੜ ਹੈ ਕਿ ਇੱਕ ਪ੍ਰੋਗਰਾਮ ਬਣਾਇਆ ਜਾਵੇ ਕਿ ਅਸੀਂ ਖੇਤੀ ਕਿਵੇਂ ਬਚਾਉਣੀ ਹੈ ਤੇ ਨਾਲ ਨਾਲ ਅਸੀਂ ਆਪਣੀ ਧਰਤੀ ਕਿਵੇਂ ਬਚਾਉਣੀ ਹੈ। ਸੋ ਅੱਜ ਦਾ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਗਲੇ ਵੀਡੀਓ 'ਚ ਕੋਈ ਪਾਣੀਆਂ ਦਾ ਇੱਕ ਨਵਾਂ ਮੁੱਦਾ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।